ਪਹਿਲਾਂ ਕੋਈ ਗਾਓ ਤਾਂ ਹੀ ਚਲੋ। ਪਹਿਲਾਂ ਚਲੋ ਬਣਾਓ।
ਅੰਬੇ ਅੰਬੇ ਮੇਰੇ ਸੱਤ ਭਰਾ ਮੰਗੇ, ਮੇਰਾ ਇੱਕ ਭਰਾ ਕੁਵਾਰਾ।
ਕਾਹਤੋਂ?
ਹਾਏ, ਵੀਡੀਓ ਬਣਾ ਦੇ, ਇਹਨਾਂ ਚਾੜਨੀ ਆ।
ਪਾਥਿੰਗ ਦਾ ਤੋੜਿੰਗ।
ਤੈਂ ਵੀ ਤੇ ਆ ਗੱਲਾਂ ਦੀ।
ਉਹਨੂੰ ਕਹਿਣਾ ਇਹ ਸਾਨੂੰ ਦੇ ਦਿਓ।
ਲੈ ਵੀ ਪੰਜਾਹ ਡਾਲਰ ਪਹਿਲੀ ਵਾਰੀ Lohri ਚ ਕਿਸੇ ਨੇ ਦਿੱਤੇ ਆ ਪੰਜਾਹ ਡਾਲਰ। ਇਹ ਕਿੰਨੇ ਬਣ ਗਏ?
ਮੈਂ ਸੋਭਾ ਸੁਣ ਕੇ ਆਇਆ ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਪਹਿਲਾਂ ਕੋਈ ਗਾਓ ਤਾਂ ਹੀ ਚਲੋ। ਪਹਿਲਾਂ ਚਲੋ ਬਣਾਓ ਕੁਛ, ਚਲੋ ਗਾਓ ਨਾ ਫੇ ਕੁਛ। ਪਹਿਲਾਂ ਕੁਛ ਗਾਓ। ਤੇ ਅੰਬੇ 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 ਮੇਰੇ ਕਿੱਦਾਂ ਸੀ ਉਹ? ਅੰਬੇ ਅੰਬੇ ਮੇਰੇ ਸੱਤ ਭਰਾ ਮੰਗੇ, ਕਿੱਦਾਂ ਸੀ? ਨਹੀਂ, ਕੈਮਰਾ ਨਹੀਂ, ਕੈਮਰਾ ਚੱਲਦਾ। ਚਲੋ ਚਲੋ।
Please follow me Instagram.
ਹਾਂ।
It's me Jyoti.
ਹਾਂ, ਇਹ ਪੂਰੀ ਪੂਰੀ ਆਈਡੀ ਬੋਲਦੇ ਨਾ, ਜੋਤੀ ਕੀ ਅੱਗੇ?
It's me. It's ਦੋ ਸਲੈਸ਼ ਮੀ ਦੋ ਸਲੈਸ਼ ਜੋਤੀ।
ਠੀਕ ਹੈ।
J I dot ਨੱਬੇ।
ਠੀਕ ਹੈ।
ਆਫੀਸ਼ੀਅਲ ਤਾਨੀਆਂ ਛੇ ਸੌ ਨੌ।
ਅੱਛਾ, ਚਲੋ ਗਾਓ ਹੁਣ, ਗਾਓ ਕੁਛ। ਬਸ ਬਸ, ਇੱਕ ਇੱਕ ਹੋਰ ਨਹੀਂ ਸੀਗਾ ਉਹ? ਇੱਕ ਹੋਰ ਸੀ, ਇਹ ਕਿਹੜਾ ਸੀ ਉਹ? ਅੰਬੇ ਅੰਬੇ ਤੋਂ ਇੱਕ ਇੱਕ ਹੋਰ ਹੋਰ ਗਾਉਂਦੇ ਹੁੰਦੇ ਸੀ। ਨਹੀਂ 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 ਨਹੀਂ, ਕੁੜੀਆਂ ਦਾ ਹੁੰਦਾ ਸੀ ਇੱਕ।
ਆ ਸਾਨੂੰ ਨਹੀਂ ਆਂਦਾ।
ਅੱਛਾ।
ਪਹਿਲੇ ਸਿੱਖਣਾ ਸੀ ਨਾ ਹਫ਼ਤਾ ਕੁ ਪਹਿਲੇ ਹੀ।
ਕਿਹੜਾ? ਸਾਨੂੰ ਸਾਨੂੰ ਪਤਾ ਹੀ ਲੱਗਾ Lohri ਅੱਜ। ਸਾਨੂੰ ਪਤਾ ਲੱਗਾ ਕਿ ਅੱਜ ਅੱਜ Lohri ਆ ਤੇ ਭਾਜੀ ਕਿ ਰਾਣੇ ਭਾਜੀ ਘਰ ਅੱਜ Lohri ਆ।
ਹਾਂ।
ਵਿਆਹ ਦੀ, ਵਿਆਹ ਦੀ ਵਿਆਹ ਦੀ Lohri, ਕਾਕਾ ਹੋਇਆ ਉਹਦੀ ਵੀ Lohri.
ਵਿਆਹ ਦੀ, ਹਾਂ। ਹਾਂ, ਵੀਡੀਓ ਬੰਦੀ ਵੀ ਹੈ ਕਿਹੜੀ? ਨਹੀਂ, ਲਾਈਵ ਹੀ ਕਰਦਾ ਪਿਆ।
ਦੇ ਲੋ।
ਚਲੋ ਪਹਿਲਾਂ ਗਾਓ ਵਧੀਆ, ਐ ਗਾਓ, ਸੀਰੀਅਸਲੀ ਗਾਓ ਵਧੀਆ।
ਚੱਲ ਆ ਤਾਨੀਆਂ।
ਚਲੋ ਚਲੋ, ਸੀਰੀਅਸਲੀ ਵਧੀਆ ਸੋਹਣਾ ਜਿਹਾ ਗਾਓ, ਫਿਰ ਮੈਂ ਨਾ ਉੱਤੇ ਪਾਉਂਗਾ। ਚਲੋ।
ਅੰਬੇ ਅੰਬੇ ਮੇਰੇ ਸੱਤ ਭਰਾ ਮੰਗੇ, ਮੇਰਾ ਇੱਕ ਭਰਾ ਕੁਵਾਰਾ, ਕਬੱਡੀ ਖੇਡਣ ਵਾਲਾ, ਕਬੱਡੀ ਕਿੱਥੇ ਖੇਡੇ? ਲਾਹੌਰ ਸ਼ਹਿਰ ਖੇਡੇ, ਲਾਹੌਰ ਸ਼ਹਿਰ ਉੱਚਾ, ਮੇਰੇ ਮਨ ਨੂੰ ਲੱਗਾ ਸੁੱਚਾ, ਮੇਰੇ ਮਨ ਨੂੰ ਲੱਗੇ ਮੋਤੀ, ਮੈਂ ਸਈਆਂ ਹੇਠ ਖਲੋਤੀ। ਬਸ ਇੰਨਾ ਕੀ ਆਉਂਦਾ ਮੈਨੂੰ।
ਬਸ ਤਾਂ ਫੇਰ ਜਿੰਨੀ ਜਿੰਨੀ ਤੁਹਾਡੀ ਵਧਾਈ ਮਿਲਣੀ, ਉਹ ਤੇ ਅੱਧੇ ਪੈਸੇ ਮਿਲਣੇ ਫਿਰ।
ਹੋਰ ਹੀ ਲੱਗੀ। ਆਪਾਂ ਦੋ ਵਾਰੀ ਗਾਇਆ, ਦੋ ਵਾਰੀ ਗਾਇਆ,
ਅੱਛਾ, ਤੂੰ ਸਾਹਮਣੇ ਆਈ ਤਾਂ ਪਹਿਲਾਂ।
ਦੋ ਵਾਰੀ ਗਾਇਆ ਆਪਾਂ ਜੀ।
ਜੀ, ਚਲੋ ਠੀਕ ਆ। ਲਾ ਵੀ ਲਿਆ ਕੁੜੀ ਨੂੰ ਪਾਓ Lohri.
Lohri ਕਿੰਨੀ?
ਇਹ ਹੁਣ ਤੁਸੀਂ ਆ ਜਿਹਦੇ ਜਿਹਦੀ ਜਿਹਦਾ ਹੁਣ ਉਹ ਹੈਗੀ ਹੈ, ਜਿਹਦਾ ਵਿਆਹ ਹੋਇਆ, ਜਿਹਦੇ ਮੁੰਡਾ ਹੋਇਆ, ਉਹਦਾ ਕਰੋ ਹਿਸਾਬ ਕਿਤਾਬ।
ਪੰਜ ਸੌ।
ਮੇਰੀ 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 ਵੀਡੀਓ ਵੀਡੀਓ ਬਣ ਗਈ ਹੁਣ,
ਉਹ ਤਾਂ ਪਹਿਲੇ ਅੰਦਰ ਵੜ ਗਿਆ। ਬਣਾਓ ਇਹਦੀ, ਬਣਾਓ ਇਹਦੀ।
ਮੇਰੀ ਵੀਡੀਓ ਬਣ ਗਈ, ਮੈਂ ਹੁਣ ਚੱਲਾਂ।
ਜਿਹੜਾ ਵਿਆਹ ਹੋਇਆ ਪਹਿਲੇ ਅੰਦਰ ਵੜ ਗਿਆ ਨਾ।
ਹੋਰ ਚਲੋ ਪੁੱਤ ਠੀਕ ਹੈ, ਹੱਸਦੇ ਵਸਦੇ ਰਹੋ ਪੁੱਤ।
Bye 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 bye.
Bye bye.
ਲੈ ਦੇ ਦੇ ਦੋ।
ਨਹੀਂ, ਤੈਨੂੰ ਤਾਂ ਪਤਾ ਲੱਗਾ, ਤੈਨੂੰ ਤਾਂ ਪਤਾ ਲੱਗਾ
ਹੈ ਤੁਸੀਂ ਵੀਡੀਓ ਨਹੀਂ ਪਾਈ?
Photo ਸਾਡੀ ਵੀਡੀਓ ਵੀਡੀਓ
ਹੈ ਕੀ ਪਾਈ ਵੀਡੀਓ 'ਚ ਕੀ ਆ?
ਤੁਸੀਂ ਵੀਡੀਓ ਨਹੀਂ ਪਾਈ
ਕੱਲ ਲਿਆਣਾ, ਕੱਲ
ਨਾ?
ਵੀਡੀਓ 'ਚ ਕੀ ਆ?
ਵੀਡੀਓ ਚ ਉਦਾਂ ਅੱਬੂ ਨੇ ਦੱਸਿਆ ਆ, ਬਾਹਰੋਂ ਆਏ ਤੇ Lohri ਮੰਗੋ।
ਕੱਲ ਲਿਆ ਕਹਿੰਦਾ ਨਹੀਂ ਕੱਲ। ਕਿਹਦੀ ਕੁੜੀ ਆ ਤੂੰ? Lohri ਦੇ ਮੈਨੂੰ।
Lohri
ਓਹੋ Lohri
ਵੇਖੋ ਬੜੇ ਆ
ਨਹੀਂ, ਕਿੱਦਾਂ ਪਤਾ ਲੱਗਾ ਕਿ ਹੁਣ ਕੀ?
ਕਿਹਦੀ ਕੁੜੀ ਆ ਤੂੰ?
ਬੂਟੇ ਦੀ।
ਤੁਸੀਂ ਚੱਲੇ ਹੁਣ ਕਾਹਤੋਂ?
ਮੈਨੂੰ ਨਹੀਂ ਪਤਾ। ਹਾਏ, ਵੀਡੀਓ ਬਣਾਉਂਦਾ ਇਹਨਾਂ ਚਾੜਨੀ ਹੈ ਭਾਈ।
ਹੁਣ ਕੀ ਹੋ ਗਿਆ? ਇਹ ਵੀ
ਲੈ ਦੇ ਦੇ ਮੈਨੂੰ ਸਾਰੇ, ਹੋਰ ਵੀ ਅਜੇ ਝੋਲੇ ਦਿਖਾ ਦੇ ਕਿੰਨੇ ਕੁ ਗਿਣਾ।
ਨਹੀਂ ਨਹੀਂ, ਮੈਂ ਹੱਥ ਥੋੜੀ ਕਰਨ ਦੇਣਾ।
ਬਹੁਤ ਤੇਜ਼ ਕੁੜੀਆਂ ਓਏ।
ਉਹ ਗਿਣਾ ਤਾਂ ਸਹੀ, ਮੈਂ ਗਿਣ ਤਾਂ ਗਿਣਨ ਤਾਂ ਦੇ ਕਿੰਨੇ ਕੁ
ਦਿਖਾ ਦੇ ਕਿੰਨੇ ਗਿਣੇ ਆ।
ਨਹੀਂ ਆ,
ਨਹੀਂ
ਗਿਣਨ ਤਾਂ ਲੈਣ ਦੇ।
ਨਹੀਂ, ਆ ਨਹੀਂ, ਅਸੀਂ ਨਹੀਂ।
ਉਹ ਮੈਂ ਨਹੀਂ ਲੈਂਦਾ,
ਬੈਟਰੀ ਉਹ ਕੀ ਕਹਿੰਦੇ,
ਦੇ ਤਾਂ ਸਹੀ, ਗਿਣ ਤਾਂ ਲੈਣ ਦੇ, ਫਿਰ ਮੈਂ ਹੋਰ ਦਊਂਗਾ ਤੈਨੂੰ।
ਮੇਰੇ ਪਿੱਛੇ ਕਾਹਤੋਂ ਆਈ ਜਾਂਦੇ? ਤੂੰ ਉੱਧਰ ਕਰ।
ਗਿਣਾ ਦੇ ਕਿੰਨੇ ਪੈਸੇ ਕਮਾਏ ਆ, ਦੱਸ ਆਈ
ਆਹੋ
ਤੁਸੀਂ ਦਬੋ।
ਕੀ।
ਉਹ ਯਾਰ, ਮੇਰੇ ਤੋਂ ਜੇਬ ਚੈੱਕ ਕਰ ਲੈ, ਹੈ ਨਹੀਂ
ਨਹੀਂ ਦਬੋ।
ਉਹ ਦਿਖਾ ਮੈਨੂੰ ਪਹਿਲੇ ਕਿੰਨੇ ਤੇਰੇ ਕੋਲ।
ਆਂਟੀ ਨੇ ਕਿਹਾ ਜਾ ਕੇ ਭਾਜੀ ਕੋ ਮੰਗੋ।
ਹੈ।
ਹਮ ਅੰਦਰ
ਕਿਹੜੀ ਆਂਟੀ ਤੋਂ ਗਏ ਸੀ ਤੁਸੀਂ? ਅੱਛਾ,
ਤੇਰੀ ਯਾਰ ਆ ਜਾ। ਤਿੰਨ ਸੌ, ਚਾਰ ਸੌ,
ਕਿੰਨੇ ਆ?
ਚਾਰ ਸੌ, ਚਾ ਇਹ ਰੁਕ ਤਾਂ ਜਾ।
ਚਾਰ ਸੌ ਚਾਰ ਸੌ ਇਹ ਕਿੰਨੇ ਆ?
ਚਾਰ ਸੌ, ਚਾਰ ਸੌ ਵੀਹ,
ਚਾ ਹਾਂ
ਚਾਰ ਸੌ ਵੀਹ ਤੇ ਤੀਹ, ਸਾਢੇ ਚਾਰ ਸੌ। ਤੇ ਹੱਥ ਨਾ ਲਾ ਮੇਰੇ ਪੈਸਿਆਂ ਨੂੰ,
ਹੂੰ।
ਮੇਰੇ ਪੈਸੇ ਨੂੰ ਹੱਥ ਨਾ ਲਾ, ਮੇਰੇ ਪੈਸੇ ਨੂੰ ਹੱਥ ਨਾ ਲਾ, ਮੇਰੇ ਪੈਸੇ ਨੂੰ ਹੱਥ ਨਾ ਲਾ, ਮੇਰੇ ਪੈਸੇ ਨੂੰ ਹੱਥ ਨਾ,
ਇਹ ਢਾਲ ਲੈਂਦੀ ਆ। ਦਬਾ
ਕਿਆ ਬਾਬਾ।
ਮੇਰੇ ਪੈਸੇ ਨੂੰ ਹੱਥ ਨਾ ਲਾ।
ਦਬਾ।
ਨਹੀਂ, Lohri ਦੀ ਕੱਲ ਕੱਲ ਸੀਗੀ।
ਆਈ ਪਾਰਟੀ ਖਾਣ ਕੇ ਤੁਸੀਂ ਤਾਂ ਜਾਂਦੇ ਆ।
ਅੱਛਾ, ਪਾਰਟੀ ਖਾਣ ਗਏ ਸੀ ਤੁਸੀਂ?
ਹਾਂ,
ਚੱਲ ਮੂੰਗਫਲੀ ਖਿਲਾ ਦੇ ਫਿਰ ਥੋੜੀ ਜੀ,
ਸਾਡੀ ਗਲਤੀ ਤਾਂ ਹੈ ਨਹੀਂ ਕੁੜੀਓ।
ਇੰਨਾ ਕੁ ਕੁਛ ਮਿਲਿਆ ਉਹਨਾਂ ਨੇ ਇੱਕ ਚੀਜ਼
ਹਾਏ ਓਏ, ਚੱਲ ਆ ਜਾਓ, ਚਲੀਏ ਫਿਰ।
ਮੂੰਗਫਲੀ ਮੂੰਗਫਲੀ ਖਿਲਾ ਦੇ।
ਆ ਜਾਓ, ਆ ਜਾਓ, ਇੱਧਰ ਆ ਜਾਓ,
ਦਵਾ ਫਿਰ ਡੋਲੇ
ਆ ਜਾਓ ਘਰ ਨੂੰ ਆ।
ਉਹ ਮੇਰਾ ਲੱਗੇ ਓਏ।
ਬਹੁਤ ਤੇਜ਼ ਆ।
ਲੈ ਕੇ ਕਿੱਧਰ ਗਈ, ਕਿੱਧਰ ਗਈ? ਸਤਿ ਸ਼੍ਰੀ ਅਕਾਲ, ਕਿੱਦਾਂ ਹਾਲ ਚਾਲ? ਸਤਿ ਸ਼੍ਰੀ ਅਕਾਲ, ਕਿੱਦਾਂ ਹਾਲ ਚਾਲ? ਵਧੀਆ।
ਤੇ ਜਸਕਰਨ ਨੂੰ ਨਹੀਂ ਮਿਲ ਕੇ ਆਇਆ ਹੈ।
ਸਤਿ ਸ਼੍ਰੀ ਅਕਾਲ ਚਾਚਾ ਜੀ ਵੱਲੋਂ।
ਅਜੇ ਉਹਨਾਂ ਕੋਲ ਡੋਲੇ
ਉਹਨੂੰ ਮੈਂ ਕਿਹਾ ਵੀ ਤੂੰ ਮਿਲ ਆਈ, ਕਹਿੰਦਾ ਮੰਮੀ ਮੇਰੇ ਕੋਲ ਵੀ ਨੀ ਟਾਈਮ ਲੱਗਦਾ।
ਹੋਰ ਸੁਣਾ? ਹੋਰ
ਉਹ ਫੜ ਲਓ ਤੁਸੀਂ, ਦਿਨਾ ਮੈਂ ਇਹਨਾਂ ਨੂੰ।
ਫੜੋ ਆਪਣੇ ਕਹਿੰਦੀ।
ਡਾਲਰ ਲੈਣਾ ਕਹਿੰਦੀ।
ਡਾਲਰ
ਸਾਡੀ ਨਿੱਕੀ ਜਿਹੀ ਆਂਦੀ ਹੈ, ਉਹ ਡਾਲਰ ਨਾਲ ਏਦਾਂ ਏਦਾਂ ਕਹਿੰਦੇ, ਏਦਾਂ ਏਦਾਂ ਡਾਲਰ ਨੇ ਪੰਜ ਸੌ।
ਬਾਹਰ ਬਾਹਰ ਲਿਆ, ਬਾਹਰ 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 ਲਿਆ, ਬਾਹਰ ਲਿਆ, ਬਾਹਰ। ਇਹ ਦੇਖ ਇੱਧਰ
ਪਤਾ ਕਿੰਨੇ ਆ ਇਹ? ਲੈ
ਆ ਦੇ, ਕਿੰਨੇ ਆ ਇਹ?
ਪੰਜ।
ਇਹ ਇਹ ਪਤਾ ਕਿੰਨੇ ਆ ਇਹ?
ਫੜ ਇਹਨੂੰ, ਲੈ ਨਜ਼ਾਰੇ ਹੁਣ।
ਮੈਨੂੰ ਤਾਂ ਦੇ ਦੇ।
ਇਹ ਕਿੰਨੇ ਆ?
ਇਹ ਤੇਰੇ ਵੀ ਵਿੱਚ ਹੀ ਹੈ।
ਇਹ ਦੋਨਾਂ ਦੇ ਆ। ਇਹ ਪੰਜ ਸੌ ਰੁਪਈਆ, ਪੰਜ ਸੌ ਰੁਪਈਆ
ਤਿੰਨ ਸੌ ਹੈ, ਡੇਢ ਸੌ ਤੇਰਾ, ਡੇਢ ਸੌ ਦਾ।
ਨਹੀਂ,
ਇਹ ਦੋਵਾਂ ਦੇ ਆ। ਇਹ ਅਸੀਂ ਇਹ ਵੀ ਰੱਖ ਲੈਣੇ ਆਪਾਂ।
ਲੈ ਇਹਨੂੰ ਦੇ ਤੇ, ਠੀਕ ਹੈ ਹੁਣ।
ਮੈਨੂੰ ਦੇਵੋ।
ਉਹ ਅੱਧੇ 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 ਹੋ ਗਏ।
ਨਾਲੇ ਤੂੰ ਕਹਿੰਦੀ ਉਹਨੂੰ ਦਿਓ। ਹੈ,
ਠੀਕ ਆ ਹੁਣ
ਬਾਜੀ ਨੂੰ ਦੇ ਦੇ।
ਉਹ ਹੋ ਗਏ ਤੁਹਾਡੇ, ਹੋ ਗਏ, ਖਤਮ ਹੋ ਗਏ।
ਖਤਮ ਹੋ ਗਿਆ ਹੁਣ। ਇੰਡੀਅਨ ਕਰੰਸੀ ਬਚੀ ਹੈ।
ਤੁਸੀਂ ਦੇਵੋ, ਦੇ ਦੇ।
ਲਿਆਓ ਇੰਡੀਅਨ ਕਰੰਸੀ ਦਿਓ।
ਉਹ ਦੇਤੇ ਨਾ, ਦੇਤੇ ਦੋਨਾਂ ਦੇ। ਬਸ ਬਾਕੀ ਰੌਲਾ ਨਹੀਂ ਪਾਉਣਾ ਡਾਲਰ ਮੇਰੇ।
ਹੁਣ ਜਾ ਕੇ
ਤੂੰ ਪੁੱਠੇ ਕੰਮ ਕਿੱਧਰ ਥਾਪਿਆ ਕਰਨ?
ਚਲੋ ਹੁਣ thank you, thank you, thank you.
ਫਿਰ ਕੀ ਹੋ ਗਿਆ ਯਾਰ?
Thank you, thank you, thank you.
ਓਏ, ਅੱਧੇ ਅੱਧੇ ਕਰ ਲੈਣੇ। ਅੱਛਾ।
ਠੀਕ ਹੈ, ਠੀਕ ਹੈ।
ਠੀਕ
ਅੱਧੇ ਕਿੱਦਾਂ ਹੁੰਦੇ ਪੰਜ ਵਿੱਚੋਂ?
ਯਾਰ ਤੇਰਾ ਦਿਮਾਗ।
ਹੈ। ਕੀ ਗਾਲ ਕੱਢਦਾ ਹੈ?
ਗਾਲ ਕੱਢਣਾ ਵਧੀਆ ਹੁੰਦੀ ਆ।
ਹੈਂ, ਚੱਲ ਵੇ ਇੱਧਰ ਆ।
ਹੂੰ।
ਆ ਲੌਂਡਾ ਇੱਥੇ ਮਿੱਟੀ ਪਾ ਇਹਦੇ ਉੱਪਰ, ਆ ਮਿੱਟੀ ਪਾ ਇਹਦੇ ਇਹਦੇ ਉੱਪਰ। ਬੰਦੇ ਆ ਗਏ, ਬੰਦੇ ਆ ਗਏ। ਮਿੱਟੀ ਪਾ ਦੇ ਉੱਪਰ, ਮਿੱਟੀ ਪਾ ਦੇ।
ਇਹਦੇ ਚਲੋ, ਇਹ ਵਿੱਚ ਚੱਲ।
ਹੋਰ ਹੋਰ ਪਾ ਦੇ, ਪਾ ਦੇ, ਪਾ ਦੇ ਉੱਪਰ ਇਹਦਾ ਕਰ ਦੇ। ਚੱਲ ਚੱਲ ਚੱਲ। ਧੁੰਦ ਬੜੀ ਪੈਣ ਲੱਗ ਪਈ ਐ।
ਧੁੰਦ ਕਹਿੰਦੀ ਮੈਂ ਨਹੀਂ ਜਾਣੀ ਅੱਜ।
ਚੱਲ ਜੀ,
अच्छे से डालना।
अच्छे से करना ना, इसको ऐसे कर देंगे ना यहाँ पे, फिर वो नहीं ना होगा ना।
ਕਾਲਾ ਫਰਸ਼।
हाँ, you are right man.
ਉਹ ਮਿੱਟੀ ਤਾਂ ਕਾਲੀ ਹੋਣੀ ਆ।
ਮਿੱਟੀ ਦਾ ਗਾੜੀ ਕੁਝ ਕੋਈ ਚੱਕਰ ਨਹੀਂ
ਚਲ ਕੋਈ ਨਹੀਂ ਹੋਗਾ, ਕੋਈ ਨਹੀਂ।
ਹੈ ਨਾ।
ਧਰਤੀ ਚੱਲ ਚੱਲ ਜਾਣਾ।
ਹਾਂ, ਕੋਈ ਚੱਕਰ ਨਹੀਂ। ਇੱਕ ਲੌਂਡਾ ਹੋਰ ਖੋਲੇਗਾ ਨਾ। ਅੱਲਾ
ਗੋਇੰਗ ਟੂ ਲਵਾਂਡਾ।
ਹੱਡ ਤੋੜ ਮਿਹਨਤਾਂ ਨੇ ਕਰਦੇ।
ਤਾਊ ਨੂੰ ਪੁੱਛ ਲਿਆ?
ਕਿਹੜੇ ਤਾਤੂ ਨੂੰ? ਉਹ ਕੌਣ ਹੁੰਦਾ?
ਤਾਊ ਦੇਖ ਲੋ।
ਕੌਣ ਹੁੰਦਾ? ਹੈਲੋ,
ਵੱਡਾ ਭਾਈ ਬਣ ਕੇ ਮਸ਼ੂਕ ਲੱਗ ਗਿਆ, ਕੰਮ ਸਿਰੇ ਲੱਗ ਗਿਆ ਹੈਂ।
ਹੈਂ,
ਮੈਨੂੰ ਨਹੀਂ ਆਉਂਦੀ ਕੱਢਣੀ।
ਨਾ ਖੇਲੋ ਵੇ ਮਿਸਤਰੀ ਸਾਹਿਬ।
ਚੱਲ ਜੀ, ਬਹੁਤ ਹੈ।
ਯਾ ਆਏ ਹੈ ਕੈਨੇਡਾ ਸੇ। ਬਹੁਤ ਸੁੰਦਰ ਹੋ ਗਏ ਆ। ਪਹਿਲੇ ਕਾਲੇ होते थे, ਹੁਣ ਗੋਰੇ ਹੋ ਗਏ ਥੋੜੇ। ਗੋਰੀਆਂ ਦੇ ਨਾਲ ਰਹਿ ਕੇ ਗੋਰੇ ਹੋ ਗਏ।
ਕੀ ਚਾਹੀਦਾ? ਸੱਸੀ ਗੱਡੀ ਚਾਹੀਦੀ ਆ, ਮਿਲ ਜੂਗੀ, ਮਿਲ ਜੂਗੀ।
ਕੀ ਚਾਹੀਦਾ ਉਹ ਵੀ ਹੈਗੀ ਹੈ, ਮਿਲ ਜੂਗੀ।
ਟਰੈਕਟਰ ਵਾਲਿਓ, ਕੀ ਚਾਹੀਦਾ?
ਸੱਸੀ ਗੱਡੀ ਮੇਰਾ ਨਹੀਂ ਹੈ, ਭਾਬੀ ਦਾ।
ਅੱਛਾ,
ਭਾਬੀ ਦੇ ਫੋਨ 'ਚ ਭਰੀ ਆ।
ਮੈਂ ਕਿਹਾ ਤੂੰ ਫੋਨ ਵੀ ਆ ਗਿਆ।
ਨਵੀਂ ਨਵੀਂ ਭਾਬੀ ਆਊਗੀ, ਉਹਦੇ ਫੋਨ 'ਚ ਵੀ ਭਰਨੀ ਪੈਣੀ।
ਉਹ ਵੀ ਮਿਲ ਜੂਗੀ। ਜਿਹੜੀ ਲੋਨ ਨੂੰ ਥਾਰ ਚਾਹੀਦੀ ਆ, ਉਹ ਵੀ ਹੈਗੀ ਆ।
ਕੀ ਚਾਹੀਦਾ?
ਸੱਸੀ ਗੱਡੀ ਚਾਹੀਦੀ ਆ ਵਿੰਟਰ 'ਚ ਚਲਾਉਣ ਨੂੰ।
ਚਲੋ ਮੁੱਢ ਕੀ ਮੁੱਢ ਮੁੱਢ ਇੱਧਰ
ਉਹ ਵੱਡਾ ਆ ਜਾਓ, ਤੁਹਾਡੇ ਚ ਤੁਹਾਡੇ ਚਕਾ ਕੇ ਦੇਖੀਏ ਤੇ ਚੱਕਦੇ ਵੀ ਆ।
ਯੂ ਆ ਮੜਿਆ ਓਏ, ਭਾਰਾ ਆ। ਆ ਫੜੀ, ਆ ਫੜ ਲੈ, ਲੱਕੜੀ ਫੜ ਲੈ।
ਚਾਹੀਦੀ ਚਾਹੀਦੀ ਆ।
ਉਹ ਜਾ
ਇਹ ਭਾਈ ਬਹੁਤ ਮਿਹਨਤੀ ਹੈ। ਆ ਤਾਂ ਉਹਦੀ ਘੰਟੀ ਟਿਕ ਟੋਂਗ।
ਤੂੰ ਵੀ ਨੋਰੀ ਨਹੀਂ ਇੱਥੇ ਵਾਜ ਮੁੱਢ ਉਹ ਵੀ ਹੈਗਾ ਆ। ਸਾਡੇ ਕੋਲ ਪਾਥੀ ਵੀ ਹੈਗੀ ਹੈ।
ਨਹੀਂ ਨਹੀਂ, ਸਰਦੀਆਂ 'ਚ ਚਲਾਉਣ ਨੂੰ ਪਾਥੀ ਚਾਹੀਦੀ ਆ, ਮਿਲ ਜੂਗੀ।
This ਪਾਥੀ, this is ਪਾਥੀ। ਇਹ ਕੀ ਕਹਿੰਦੇ, the potty of cows,
ਡੰਕ cake.
dung cake. ਹਮ
ਦਸ ਖਾ ਦੇਖੋ, ਦਸ ਤਾਂ ਲੱਗਦੀ ਨਹੀਂ ਮੈਨੂੰ।
ਕਿੰਨੀ ਗਣਾ ਕਿੰਨੀਆਂ ਉਹ ਪੈਰ ਨਾ ਪੈਰ ਨਹੀਂ ਲੱਭਣ।
ਇੱਕ
ਓਏ ਓਏ, ਲਿਆ ਲਿਆ।
ਇੱਕ ਦੋ ਤਿੰਨ। ਇਹ ਆਈਫੋਨ ਨੇ ਫੜਾਤਾ, ਦੇਖੋ ਜੀ।
ਲੱਕੜੀ ਚਾਹੀਦੀ ਹੈ, ਉਹ ਵੀ ਹੈਗੀ ਹੈ।
ਓਏ,
ਲੱਕੜੀਆਂ ਜਿੰਨੀ ਕੁ ਲੋੜ ਹੈ ਉਹ ਕੱਢ ਜਿਹੜੀ ਆਵੇ ਵਿੱਚ।
ਪਾਥੀ
ਪਾਥਿੰਗ ਦਾ ਬਾਲਿੰਗ, ਪਾਥਿੰਗ ਦਾ ਫਾਇਰ, ਗਾਈਆਂ ਇਨ ਦਾ ਪੋਟੀ ਛੋਟੀ।
ਪਾਥੀ
ਅੱਗ ਲੋ, ਅੱਗ ਲਾਉਣ ਨੂੰ ਕਿੱਦਾਂ ਪਹਿਲਾਂ ਰੱਖਣੀ ਦੇਖਣੀ ਹੈ,
ਇਹਦੇ ਵਿੱਚ ਥੋੜ੍ਹੇ ਨੇ
ਹੈਨਾ? ਇਹਦੇ ਵਿੱਚ ਆਹ ਲਾਉਣੀ ਆ, ਇਹਦੇ ਆਹ ਲਾਉਣੀ ਆ। ਕੀ ਕੀ
ਸਿੱਧੀਆਂ ਕਰ।
ਚਾਚਾ ਬਾਬਾ ਆ
ਲੈ ਹੈ,
ਫੜਿਆ ਦੋ ਮਿੰਟ, ਭਾਬੀ ਨੂੰ ਫੋਨ ਦੇ ਗਿਆ ਮੈਂ ਭਾਬੀ ਦਾ।
ਮੁੰਡੇ ਦਾ ਬਾਪੂ ਆਇਆ, ਮੁੰਡੇ ਦਾ ਬਾਪੂ।
ਹਲ
ਰਹਿਣ ਦੇ, ਭਾਬੀ ਨੇ ਫੋਨ ਉੱਥੇ।
ਨਾਈਸ ਹੈ ਨਾ?
ਯੈਸ
ਨਾਈਸ ਯੈਸ ਬ్రో।
ਲੈ,
ਪਾਥਿੰਗ ਦਾ ਤੋੜਿੰਗ।
ਯੈਸ।
ਤभी तो आग लगेंगे।
ਨਾਈਸ ਹੈ ਨਾ? ਨਾਈਸ ਮੈਨ।
ਤੇਲ ਪਾ ਕੇ ਲਾ ਦਿਆਂਗੇ।
ਵਿੰਟਰ ਚ ਚਲਾਉਣ ਨੂੰ ਸੱਸੀ ਗੱਡੀ ਚਾਹੀਦੀ ਆ, ਮਿਲ ਜੂਗੀ।
ਸਸਤੀ ਗੱਡੀ ਚਾਹੀਦੀ ਹੈ। ਜਿਹੜੀ ਲੋਨ ਨੂੰ ਥਾਰ ਚਾਹੀਦੀ ਹੈ, ਉਹ ਵੀ ਹੈਗੀ ਹੈ।
ਇੰਨੀ ਦੂਰ ਥਾਰ ਲੈਣ ਚਾਹੀਏ ਉਹਦੇ ਲਈ।
ਚਾਹੀਦੀ ਆ।
ਇਹਦੇ ਤਰ੍ਹਾਂ ਇਹਦੇ ਤਰ੍ਹਾਂ ਰੱਖ ਦਾਂਗੇ ਮੁੱਢ। ਮੈਂ
ਮੁੱਢ ਏਦਾਂ ਸਾਈਡ ਤੇ ਲਾ ਦੇਣਾ ਨਾ, ਆਪੇ ਅੱਗ ਲੱਗ ਜਾਣੀ ਉਹਨੂੰ।
ਨਾ ਇਹਦੇ ਉੱਪਰ ਚੱਲਣਾ, ਉੱਪਰ ਰੱਖ ਦੇਣਾ, ਦੇਖੀ ਨਾ ਮਾਰ।
ਓਏ ਹਵਾ ਚੱਲ ਪਈ।
ਤਿੰਨ ਤਿੰਨ ਫੁੱਟ ਦੀਆਂ ਚਾਹੀਦੀਆਂ ਸੀ ਯਾਰ ਲਰਾਂ ਜੀਆਂ।
ਪੈਟਰੋਲ ਪਾਓ ਇਹਦੇ ਅੰਦਰ।
ਆਹ ਬਸ।
ਠੀਕ ਹੈ ਤਾਂ
ਤੁਸੀਂ ਗੱਡੀ ਕੱਢ ਹੀ ਲੈਂਦੇ ਆ ਜਿਹੜੀ ਓਏ
ਇਹਨੂੰ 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 ਚੱਕ
ਕਿਹੜੀ?
ਉਹ ਉਧਰੋਂ।
ਲੈਣੇ ਆ ਪਹਿਲਾਂ, ਅੱਗ ਲਾ ਕੇ ਫਿਰ ਤੇ ਰੱਖ ਦਾਂਗੇ।
ਉਹ ਯਾਰ ਗੱਡੀ ਕੱਢ ਲੈਣੀ। ਚੱਲ ਉਹਨੂੰ ਕੀ ਹੋ ਚੱਲਾ, ਰਹਿਣ ਦੋ ਉੱਥੇ ਹੀ।
ਗੱਡੀ ਮੈਂ ਕੱਢ ਲੈਂਦੇ ਭਾਵੇਂ ਉਧਰੋਂ।
ਨਿਕਲ ਹੀ ਜਾਣੀ ਇੰਨੀ ਜਗ੍ਹਾ।
ਚਲੋ
ਉਹ ਇਹ ਕਿੱਧਰ ਪਾਈ ਹੈ?
ਇਹ ਸੱਸੀ ਗੱਡੀ ਐ।
ਲਓ, ਅੱਗ ਲਾਓ, ਉਹ ਮੱਥਾ ਟੇਕੋ। ਕਿੱਦਾਂ ਅੱਗ ਲੱਗਦੀ ਹੈ, ਪਹਿਲਾਂ ਆਉਂਦੇ ਪਏ ਆ।
ਹਜੇ ਤੱਕ ਨਹੀਂ ਲਾਓ ਸਾਰੀਆਂ ਲੱਕੜੀਆਂ ਤੁਸੀਂ, ਲੱਕੜੀਆਂ ਸਾਰੀਆਂ ਚਿਣ ਦੋ।
ਉਹ ਉਹਨਾਂ ਨੇ ਤਾਂ ਐਡਾ ਲੰਬਾ ਬਣਾਇਆ ਸੀਗਾ, ਉਹਨਾਂ ਨੇ ਐਡਾ।
ਉਹ ਫਿਰ ਤਿੰਨ ਫੁੱਟ ਦੀ ਚਾਹੀਦੀ ਨਾ ਲੱਕੜ, ਤਿੰਨ ਚਾਰ ਫੁੱਟ ਦੀ।
ਚੱਲ ਸਾਨੂੰ ਇੰਨਾ ਹੀ ਬੜਾ।
ਉਹ ਕੋਈ ਨਹੀਂ, ਬਹੁਤ ਆ ਇਹ, ਇਹ ਨਹੀਂ ਬੁਝਣੀ।
ਮੈਂ ਲੱਕ ਗੱਡੀ ਕੱਢ ਲੈਂਦੇ ਉਧਰੋਂ ਭਾਵੇਂ।
ਕਾਹਦੇ ਲਈ
ਉਧਰ ਹੀ ਰਹਿੰਦੇ ਨੇ ਫਿਰ ਰਾਤ ਨੂੰ।
ਨਾ ਨਿਕਲ ਜਾਣੀ ਹੈ ਇੱਧਰੋਂ। ਨਿਕਲ ਲੈ, ਕੱਢ ਲੈ, ਲਿਆ ਚਾਬੀ ਲਿਆ। ਨਿਕ- ਨਹੀਂ ਜਾਣੀ ਤੂੰ ਐ ਮੋਢਾ ਐਂ ਕਰਕੇ ਤਾਂ ਚਾਬੀ ਲਿਆ।
ਆਹ
ਬਸ।
ਹੈਂ ਹੈਂ ਹੁਣ ਫਿਰ ਬਾਕੀ ਜਿਹੜੇ ਬਾਕੀ ਦੀ ਸਟੋਰੀ, ਇੰਟਰਵਲ ਆ ਗਿਆ, ਇੰਟਰਵਲ ਹੁਣ ਅਹ, ਠੀਕ ਹੈ, ਪਿਕਚਰ ਵੀ ਬਾਕੀ ਹੈ ਮੇਰੇ ਦੋਸਤ।
ਬਸ ਕਰ ਕਰ ਦੇ ਸਪੋਰਟ।
ਉਹ ਦੇਖੋ ਜੀ ਸਾਡਾ ਚੰਦ।
ਚੱਲ
ਚੱਲ ਵੀ ਹਰਸ਼ ਜ਼ੀਰੋ ਸੱਤ।
ਚੱਕ ਦੇ ਚੱਕ, ਖਾੜੇ ਵਿੱਚ ਡਾਂ ਖੜਕੀ, ਅਰਜਨ ਵੈਲੀ ਸੁਣਾ ਦਿਓ, ਅਰਜਨ ਵੈਲੀ ਫਿਰ। ਚਲੋ ਕੈਮਰਾ ਕਿਉਂ ਬੰਦ ਕਰਨਾ ਯਾਰ? ਕੈਮਰਾ ਦਾ ਵੀ ਮੇਨ ਆ ਤੁਸੀਂ, ਤੁਹਾਨੂੰ ਮੈਂ ਬਲੌਗ 'ਚ ਲੈ ਕੇ ਆਉਣਾ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼।
ਉਹ ਤੁਹਾਨੂੰ ਉੱਦਾਂ ਵੀ ਲੁਕੋਇਆ।
ਢੇਰ ਨਹੀਂ, ਢੇਰ ਨਹੀਂ ਚੱਲਾ ਵੱਡ ਫੇਰ ਨਹੀਂ ਚੱਲਾ ਨਹੀਂ ਟੱਕਰਦਾ ਕੱਢ ਰੁਪਈਆ ਸ਼ੱਕਰ ਦਾ ਸ਼ੱਕਰ ਤੇਰੀ ਕੌੜੀ ਦੇ ਮਾਈ Lohri.
ਨਹੀਂ ਆਉਣੀ ਤਾਂ ਬੰਜਲੀ, ਨਹੀਂ ਤਾਂ ਬੰਜਲੀ ਹੈ, ਆਉਣੀ ਤਾਂ ਬੰਜਲੀ ਬੰਜਲੀ
ਹਾਂ, ਲਾਵਾਂ ਲੰਬੀਆਂ ਲਾਵਾਂ ਨਹੀਂ, ਉਹ ਸੜਕਾਂ ਲੰਬੀਆਂ।
ਹੈ। ਹਾਂ,
ਆਹੋ, ਉਹ ਛੱਜ ਵਾਲਾ ਹੀ ਆ ਸਾਲਾ।
ਇਹ ਸਾਰੇ ਛੱਜ ਵਾਲੇ ਹੀ ਆ। ਇਹ ਕੁਛ ਨਹੀਂ ਨਾ, ਹੁੱਕੀ ਹੁੱਕੀ ਕਿੱਦਾਂ ਸੀ ਉਹ
ਹੁੱਕੀ ਹੁੱਕੀ ਬਾਣ ਪੁਰਾਣਾ ਧੋਬੀ ਕਾਣਾ,
ਧੋਬੀ ਕਾਣਾ,
ਧੋਬੀ ਦੇ ਬੱਚੇ ਪਤਾ ਨਹੀਂ ਇਦਾਂ ਹੀ।
ਬਸ ਇੱਕ ਹੀ ਆਂਦਾ ਯਾਰ। ਹੈ ਇੱਕ ਹੀ ਹੁੰਦਾ ਯਾਰ।
ਹੁਣ Lohri ਮੰਗਣ ਦਾ ਰਿਵਾਜ ਵੀ ਚੱਲ ਗਿਆ, ਹੁਣ ਤਾਂ ਗਾਣੇ ਵੀ ਖਤਮ ਹੋ ਗਏ।
ਯਾਰ ਆਹ ਸਾਡੇ ਵਾਰੀ ਤੇ ਭੈਣ ਉਹ ਸੰਤਰਾ ਹੀ ਸੰਤਰਾ, ਸੰਤਰੇ ਨੂੰ ਜਾਵਾਂਗੇ ਹੈਂ, ਗਿੱਚ ਨੂੰ ਹਿਰਨ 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 ਆਉਂਦਾ ਸੀ।
ਗੇਛੇ ਨੂੰ ਬਣਾਇਆ ਹੁੰਦਾ ਯਾਰ। ਗੇਛੇ ਨੂੰ ਕੁੱਤੇ ਪੈ ਗਏ ਇੱਕ ਦਿਨ ਲਾਈ ਲੱਗ ਪਿਆ
ਲਓ ਜੀ, ਪਿੰਡਾਂ ਦਾ ਰਿਵਾਜ, ਇਹ Lohri ਮੰਗਣ ਆਇਆ ਮੁੰਡੇ ਤੇ ਸਾਡੇ ਪਿੰਡ ਦੇ।
ਗੇਛਾ ਭੈਣ ਦੌੜ ਪਿਆ।
ਚਲੋ ਕੁਛ ਨਾ ਕੁਛ ਹੱਦ ਤੱਕ ਇਹਨਾਂ ਨੇ ਕਲਚਰ Punjab ਦਾ ਸੱਭਿਆਚਾਰ ਸਾਂਭਿਆ ਪਿਆ ਤੇ ਤਾਂ ਕਾਬਿਲੇ ਤਾਰੀਫ ਹੈ ਬੰਦਿਆਂ ਦੀ ਕਿ ਚਲੋ ਕੋਈ ਨਹੀਂ, ਦੋ ਚਾਰ ਹੋਰ ਅਗ- ਅਗਲੇ ਸਾਲ ਨਾ ਗਾ- ਗਾਣੇ ਯਾਦ ਕਰਕੇ ਆਉਣੇ ਆਪਾਂ, ਠੀਕ ਹੈ।
ਉਹਦੇ ਲਈ ਮਾਫੀ।
ਹਾਂ ਚਲੋ ਦਿਓ ਮੁੰਡਿਆਂ ਨੂੰ Lohri ਮੁੰਡਿਆਂ ਨੂੰ।
ਡਾਲਰ ਦਈਏ ਤੁਹਾਨੂੰ,
ਡੋਲ-
ਜਾ ਕੇ ਕਰਾ ਲਿਓ ਵੈਸਟਰਨ ਯੂਨੀਅਨ ਜਾ ਕੇ ਉਹਨੂੰ ਕਹੋ ਲੈ ਵੀ।
ਜਾ ਕੇ ਕਰਾ ਲਿਓ। ਹੋਰ ਕੀ।
ਇੱਕ ਇੱਕ ਸਾਰਿਆਂ ਦੇ ਦਿਓ ਨਾ ਫਿਰ।
ਦੇਣਾ ਮੈਂ ਨਹੀਂ ਉਹ ਹੈਗੇ ਮੇਰੇ ਤੋਂ।
ਤੇ ਡਾਲਰ ਬਾਹਰ
ਲਓ ਤੁਸੀਂ ਨਾ ਲੈ ਕੇ ਜਾਣੇ ਆ ਵੈਸਟਰਨ ਯੂਨੀਅਨ ਚ, ਉਹਨੂੰ ਕਹਿਣਾ ਇਹ ਸਾਨੂੰ ਦੇ ਦਿਓ ਜੀ
ਲੈ ਵੀ ਪੰਜਾਹ ਡਾਲਰ ਪਹਿਲੀ ਵਾਰੀ Lohri 'ਚ ਕਿਸੇ ਨੇ ਦਿੱਤੇ ਆ ਪੰਜਾਹ ਡੋ- ਇਹ ਕਿੰਨੇ ਬਣ ਗਏ
ਭੁੱਲ ਜਾਓ, ਮੈਂ ਲੈਂਸ ਕਰਾ ਕੇ ਰੱਖਣਾ ਹੈ,
ਤਿੰਨ ਹਜ਼ਾਰ।
ਹੈਂ?
ਪਤਾ ਨਹੀਂ ਕਿੰਨੇ ਬਣ ਗਏ।
ਉਹਨੂੰ ਕਹਿਣਾ ਤਿੰਨ ਹਜ਼ਾਰ।
ਤਿੰਨ ਹਜ਼ਾਰ
ਪੰਜਾਹ ਡਾਲਰ
ਤੇ ਉਹਨੂੰ ਵੀ ਲੈਣੇ ਵਿੱਚੋਂ ਜਿਹਨੇ ਦੇਣੇ ਆ।
ਹੈਂ।
ਨਾ ਨਾ, ਉਹਨੇ ਤਾਂ ਬਾਹਰ ਦੇ ਹਿਸਾਬ ਨਾਲ ਦੇਣੇ ਆ ਹੁਣ।
ਪਹਿਲੀ ਵਾਰੀ Lohri ਦੇ ਵਿੱਚ ਡਾਲਰ ਵੰਡੇ ਜਾ ਰਹੇ ਆ। ਹੈਂ ਮੁੰਡਿਓ, ਨਜ਼ਾਰੇ ਆ ਹੁਣ, ਖੁਸ਼ ਆ ਹੁਣ? ਅਸਲੀ ਆ ਭਰਾਵਾ, ਅਸਲੀ ਆ।
ਠੀਕ ਹੈ ਰਾਜੀ ਰੋ।
ਚਲੋ ਠੀਕ ਆ, ਜਵਾਨੀਆਂ ਮਾਣੋ, ਚੜ੍ਹਦੀ ਕਲਾ ਰਵੋ ਬਾਬਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਜਾ ਕੇ ਜਾਓ ਵੈਸਟਰਨ ਯੂਨੀਅਨ। ਉਹ ਛੱਡ ਦੋ ਪਿੰਡ ਹੁਣ, ਜਾਓ ਹੁਣ ਸਿੱਧਾ ਉੱਤੇ ਤੋਂ ਉੱਥੇ। ਦਿਹਾੜੀ ਤਾਂ ਪੈ ਗਈ ਤੁਹਾਡੀ, ਦਿਹਾੜੀ ਤੁਹਾਡੀ।
ਹਵਾ ਚੱਲਦੀ ਹੁਣ।
ਜਾ ਜਾ ਜਾ, ਬਲ ਗਈ ਬਲ ਗਿਆ, ਜਾ ਲੱਗਾ ਕੈਨੇਡਾ ਵਾਲਾ। ਲੈ ਹਾਂ, ਉੱਥੇ ਇਹੀ ਕੰਮ ਕਰਦਾ ਇਹ, ਅੱਗ ਹੀ ਲਾਉਂਦਾ ਉੱਥੇ, ਅੱਗ ਲਾਉਣ ਦਾ ਹੀ ਕੰਮ ਕਰਦੇ ਆਪਾਂ।
ਅੱਗ ਲਾਉਣ ਦੇ ਕੰਮ ਕਰੀਦਾ ਅਸੀਂ। ਕੰਮ ਕੋਈ ਹੋਵੇ ਅਸੀਂ ਐਕਸਪਰਟ ਆ।
ਹਾਂ,
ਤਰਖਾਣ ਕਹਿੰਦੇ ਸਾਨੂੰ।
ਆਲਰਾਊਂਡਰ।
ਹੈਪੀ Lohri. ਕਿੰਨਾ ਕੁ ਚਿਰ ਹੈ?
ਹੈਪੀ Lohri, ਮੁਬਾਰਕਾਂ ਬਹੁਤ ਬਹੁਤ।
ਹੈ ਹੈ ਬਸ
ਬਸ ਹੋ ਗਿਆ ਕੰਮ ਸ਼ੁਰੂ।
ਅੱਗੇ ਅਗਲੀ ਪਾਈ ਦਾ ਯਾਰ ਡੀਜ਼ਲ ਨਹੀਂ ਪਾਈਦਾ ਯਾਰ, ਹੁਣ ਤੇ ਬੰਦ ਨਹੀਂ ਇਹਨੇ ਕੰਮ ਕਰਦੇ
ਬਲਦਾ ਤਾਂ ਹੈ ਨਹੀਂ।
ਬਾਲਣੀ ਤਾਂ ਹੈਗੀ ਹੁਣ।
ਬਾਬਾ ਲਿਆ ਕੇ ਲਾ।
ਬਲ ਬਲ ਗਈ ਬਲ ਗਈ ਬਲ ਗਈ, ਬਸ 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 ਕਰ ਬਸ ਕਰ ਬਸ ਕਰ ਬਸ ਕਰ ਬਸ ਕਰ ਬਸ ਕਰ,
ਕਿੰਨਾ ਕੁ ਚਿਰ ਲੱਗਣਾ? ਰੋਟੀ ਖਾਈਏ
ਮਾੜਾ ਜਿਹਾ ਇੱਧਰ ਨੂੰ ਆ ਜਾ ਨਾ, ਫੇਰ ਆਊ ਨਜ਼ਾਰਾ।
ਹੈ,
ਬਲ ਗਈ ਹੁਣ ਤਾਂ।
ਰੋਟੀ ਖਾਈਏ ਨਹੀਂ ਤਾਂ
ਲੈ ਫੜ ਫੜ ਫੇਰਾ
ਜਾ ਕੇ ਪਾਓ ਤੇ ਫਟਾਫਟ ਉਧਰ ਵੀ ਬਾਲਣੀ ਹੈ।
ਲਾ ਵੀ ਲੱਗ ਗਈ ਸਾਡੀ ਧੂਣੀ।
ਬਾਬੇ ਨੂੰ ਵੀ ਲਿਆਣਾ ਯਾਰ।
ਆਹੋ ਲਿਆਵਾਂਗੇ। ਸਾਡੀ ਲੱਗ ਗਈ ਧੂਣੀ ਸਾਡੀ, ਬੜੀ ਮੁਸ਼ਕਲ ਅੱਗ ਬਾਲੀ ਹੈ ਬਈ। ਹੁਣ ਬਣੀ ਗੱਲ, ਹੁਣ ਨਹੀਂ ਵੱਜਦੀ,
ਆਈ ਲੋ।
ਹੁਣ ਬਣੂ ਗੱਲ।
ਧੁੰਦ ਦਾ ਕਹਿਰ ਜਾਰੀ ਹੈ, ਠੰਡ ਬਹੁਤ ਪੈ ਰਹੀ ਆ ਔਰ ਤੁਸੀਂ ਹਿਸਾਬ ਲਾ ਲਓ ਕਿ ਬੁਰੇ ਹਾਲ ਹੋਈ ਪਈ ਹੈ।
ਇੰਨੇ ਕੁ ਤਾਂ ਸੀਗੇ।
ਇਹ ਤੁਸੀਂ ਜੋੜੀ ਬਹੁਤ ਹੀ ਚਾਅ ਨਾਲ ਦੇਖਦੇ ਹੋ, ਹੀਰ ਰਾਂਝਾ ਦੀ ਜੋੜੀ।
ਓ ਮਾਈ ਗੋਡ।
ਅੱਜ ਅੱਜ ਦੋਵੇਂ ਸਾਡੇ ਵਿੱਚ ਆ ਚੁੱਕੇ ਨੇ, ਕਦੀ ਲਾਈਵ ਹੁੰਦੇ ਆ ਤੇ ਅੱਜ ਸਾਡੇ ਨਾਲ ਨੇ ਇਹ।
ਆਈਆਂ ਮੁੰਦਰਾਂ ਤੇ ਕੰਨ ਪੜਵਾ ਗਈ, ਰਾਂਝਾ ਜੋਗੀ ਹੋ ਗਿਆ।
ਤਾਲੀਆਂ ਨਾਲ ਸਵਾਗਤ ਕਰੋ।
ਦਿੱਲੀ ਤੱਕ ਪਹੁੰਚ ਕੇ ਤੈਨੂੰ ਲੈ, ਇਹ ਰਾਂਝਾ ਦਿੱਲੀ ਪਹੁੰਚ ਗਿਆ
ਦਿੱਲੀ ਤੱਕ ਪਹੁੰਚ ਜੱਟ ਦੀ।
ਬਹੁਤ ਦੂਰ ਗਏ,
ਚਾਚੀ ਭੱਜ ਗਈ ਅੰਦਰ।
ਹੈ।
ਬੜੀ ਦੂਰ ਲਿਆਂਦੀ ਜਾ ਕੇ।
ਬਹੁਤ ਦੂਰ ਗਏ ਵਾਕਈ।
ਹੋਰ ਇਹ ਆ ਇੱਕ ਗੱਲ ਪਤਾ ਕਿੱਥੇ ਸੀ ਉਰੇ? ਕਹਿੰਦੀ ਮੇਰੇ ਰਾਂਝੇ ਨੂੰ ਰੋਟੀ ਦਿੱਤੀ ਤੁਸੀਂ, ਏਦਾਂ ਬੋਲਿਆ। ਫਿਰ ਆਪਾਂ ਫੇਰ ਗੱਲ ਚੱਕ ਲਈ ਫਿਰ।
ਪਤਾ ਪਿਛਲੀ ਵੀਡੀਓ ਦਾ
ਹਾਂ, ਲਓ ਜੀ, Lohri ਦੀਆਂ ਮੁਬਾਰਕਾਂ ਸਾਰਿਆਂ ਨੂੰ।
ਬਸ ਹਾਂ, ਬਸ ਬੱਸ ਮੇ ਹੋ ਗਿਆ ਤਾਂ
ਤੇ ਉਹ ਲਿਆਓ ਸਾਰਿਆਂ ਨੂੰ।
ਬਸ ਮੈਂ
ਬਸ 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 ਮੇ ਬਸ ਆ ਗਿਆ।
ਸਤਾਨਵੇਂ, ਕਿੰਨੇ ਸਾਲ ਹੋ ਗਏ?
ਸਤਾਨਵੇਂ ਤੋਂ ਤਿੰਨ ਦੋ ਹਜ਼ਾਰ ਤੇ ਤੇਈ ਛੱਬੀ ਸਾਲ ਹੋ ਗਏ।
ਹਾਂ, ਛੱਬੀ ਸਾਲ, ਛੱਬੀ ਸਾਲ ਪਹਿਲੇ।
ਛੇ ਹੋ ਗਿਆ
ਛੱਬੀ ਸਾਲ ਪਹਿਲਾਂ
ਉਹਨਾਂ ਦਿਨਾਂ 'ਚ ਹਨਾ।
ਉਹਨਾਂ ਦਿਨਾਂ 'ਚ ਮੁਹੱਬਤ ਦੇ ਕਿੱਸੇ ਛਿੜੇ ਸੀ,
ਉਹ ਦਿਨ ਵੀ ਕੁਝ ਹੋਰ ਹੁੰਦੇ ਸੀ।
ਉਹ ਦਿਨ ਕੁਝ ਹੋਰ ਹੁੰਦੇ ਸੀ।
ਮੁੰਡੇ ਕੋਠੀ ਪਹੁੰਚ ਜਾਂਦੇ ਹੁੰਦੇ ਸੀ ਤੁਰ ਕੇ ਸਾਈਕਲ ਤੇ।
ਸਾਈਕਲ ਤੇ, ਸਾਈਕਲ ਤੇ ਮੈਂ ਕਹਿੰਦਾ ਚੜਾਈਆਂ ਦਾ ਪਤਾ ਹੀ ਨਹੀਂ ਸੀ ਲੱਗਦਾ ਹੁੰਦਾ।
ਸਾਈਕਲ ਤੇ।
ਆਹ ਅੰਗਰੇਜ਼ ਨਹੀਂ ਹੁੰਦਾ ਸੀ ਗੇਜੂ, ਇਹ ਇਹਨੇ ਸਾਲੇ ਨੇ ਮੇਰੇ ਅੱਗੇ ਬੈਠੇ ਹੋਣਾ।
ਹੂੰ।
ਇਹਨੇ ਵੀ ਨਾਲ ਜਾਣਾ।
ਹਾਂ, ਇਹਨੂੰ ਮੈਂ ਕਹਿਣਾ ਚੱਲ ਚੱਲੀਏ। ਉਹ ਜਿਹਨੇ ਚੜਾਈ ਆਣੀ ਨਾ, ਮੈਂ ਕਹਿਣਾ ਹੁਣ ਤੂੰ ਸਾਈਕਲ ਚਲਾ। ਮੈਂ ਸਾਲਿਆ ਦੇਖਣਾ ਨਹੀਂ ਅੰਦਰ ਨੂੰ, ਅੰਦਰ ਨਹੀਂ ਅਸੀਂ ਜਾਣਾ ਇਹਨਾਂ।
ਬਸ ਹਾਂ।
ਹੋ ਹੀ ਗਿਆ ਸਮਝੋ।
ਲਓ ਜੀ, ਹੁਣ ਹੋ ਜਾਓ ਤਿਆਰ।
ਇਹਦੀ ਲਾਈਟ ਬੰਦ ਕਰ ਲਓ।
ਲੈ ਹੁਣ ਚਾਚਾ ਚੱਲ ਗਿਆ ਬਿੰਦਰ।
ਸਵਾ ਮਹੀਨਾ ਸੈਂਤੀ ਦਿਨ ਹੁੰਦੇ ਆ, ਛੱਤੀ ਦਿਨ।
ਚਾਰ ਪੰਜ ਤਰੀਕ ਦਾ, ਛੇ ਦਾ, ਪੰਜ ਦਾ,
ਪੰਜ ਤਰੀਕ ਦਾ।
ਪੰਜ ਤੇ ਪੱਚੀ ਦਿਨ ਉਹ ਹੋ ਗਏ। ਆਹੋ, ਤੇ ਤੱਕ ਤਿੰਨ ਦਿਨ ਹੋਰ ਆ, ਚਾਰ ਦਿਨ,
ਉਹ ਚਾਲੀ ਦਿਨ ਥੋੜਾ ਹੁੰਦੇ ਆ ਸਵਾ ਮਹੀਨੇ ਦੇ।
ਪੰਤਾਲੀ ਦਿਨ ਹੁੰਦੇ।
ਉਹ ਤਾਂ ਡੇਢ ਮਹੀਨਾ ਹੋ ਜਾਣਾ।
ਆਹੋ।
ਪਾਣੀ ਦੇ ਥਾਂ ਦੁੱਧ ਬਣਾਵਾਂ ਨੀ ਮੇਰੇ ਅੰਮਾ ਜਾਇਆ। ਸਖੀਆਂ ਸਹੇਲੀਆਂ ਪੁੱਛਣ ਲੱਗੀਆਂ ਨੀ ਕੁਝ ਵੀਰ ਲਿਆਇਆ। ਚਰਖਾ ਕੁੰਨੀ ਫੁੱਲ ਪਰਾਂਦਾ ਸਣੇ ਤਵੀਤ ਲਿਆਇਆ।
ਹੂੰ।
ਬਿਨਸੇ ਪਾਪ ਘਨੇਰੇ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ। ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਮੁਕਤ ਕੋ ਤਾਰੇ ਪਸ਼ੂ ਪ੍ਰੇਤ ਮੁਕਤ ਕੋ ਆਏ ਨ ਪਾਰ ਉਤਾਰੇ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਤੇਰੀ ਸ਼ਰਨਾਈ, ਮਹਾਰਾਜ ਤੇਰੀ ਵਡਿਆਈ, ਤੇਰੀ ਸ਼ਰਨਾਈ, ਮਹਾਰਾਜ ਤੇਰੀ ਵਡਿਆਈ, ਸਦਾ ਸਦਾ ਬਲਿਹਾਰੇ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਬਾਬੇ ਨੂੰ ਦੇਣਾ ਹੀ, ਬਾਬੇ ਨੂੰ ਦੇਣਾ ਹੀ।
ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਸਤਨਾਮ ਜੀ, ਵਾਹਿਗੁਰੂ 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 ਜੀ।
ਆ ਏਦਾਂ ਹੀ ਲੱਗਣ ਡਿਆ।
ਗੁਰੂ ਵਾਹਿਗੁਰੂ ਵਾਹਿਗੁਰੂ ਜੀ। ਗੁੜ ਖਾਓ ਜੀ, ਗਲੇ ਗੁਲੇ ਸਾਫ਼ ਕਰੋ, ਗਰ ਗਲੇ ਨੂੰ ਲਿਆਓ, ਸੁਰ ਚ ਲੈ ਕੇ ਆਓ, ਸੁਰਾਂ ਚ।
ਕੀ ਚਾਹੀਦਾ? ਗੁੜ, ਗੁੜ ਚਾਹੀਦਾ।
ਕੀ ਚਾਹੀਦਾ? ਗੁੜ ਚਾਹੀਦਾ, ਗੁੜ ਵੀ ਹੈ, ਹੈਗਾ ਹੈ।
ਹੈਗਾ ਹੈ।
ਚਿਰਬੜੇ ਖਾਣੇ ਆ, ਉਹ ਵੀ ਲੈ ਤੁਸੀਂ ਖਾ ਸਕਦੇ ਆ।
ਓਏ ਉਹਦਾ ਤੂਫਾਨ ਬਣ ਗਿਆ ਗੋਲ ਗੋਲ। ਓ
ਲਓ ਜੀ, ਸਾਰਿਆਂ ਨੂੰ ਹੁਣ Lohri ਦੀਆਂ ਬਹੁਤ ਮੁਬਾਰਕਾਂ ਤੇ ਹੱਸਦੇ ਵਸਦੇ ਰਹੋ ਸਾਰੇ ਜਣੇ, ਚੜ੍ਹਦੀ ਕਲਾ ਰਵੋ।
ਉਹਦਾ ਮੰਮੀ ਕਹਿੰਦੀ ਨਹੀਂ। ਸਾਨੂੰ ਨਹੀਂ ਖਾਂਦਾ।
ਤੇ ਹੁਣ ਮਿਲਾਂਗੇ ਅਗਲੇ ਸਾਲ ਨਵੀਆਂ ਲੋਹੜੀਆਂ ਦੇ ਨਾਲ।
ਬਸ ਭਾਈ।
ਫਤਿਹ ਪਰਵਾਨ।
ਚੱਲ ਅਰਸ਼ ਹੁਣ ਗਾ, ਹੁਣ ਤੂੰ ਮੂੰਹ ਤੋਂ ਕਹਿਤਾ ਹੈ।
ਸਿੱਧੂ ਗਾ, ਸਿੱਧੂ ਗਾ ਤੋਂ
ਬੈਟਰੀ ਲੋ ਹੈ। ਕਹਿਣਾ ਕੰਮ
ਸਪੀਕਰ ਤਾਂ ਲਾ ਲੈਂਦੇ, ਪਰ ਫਿਰ ਮਹਿੰਦਰ ਥੋੜਾ ਨਾ, ਮਹਿੰਦਰ ਕਰਕੇ ਚੰਗਾ ਜਿਹਾ ਹਨਾ।
ਮਹਿੰਦਰਾ ਟਰੈਕਟਰ।
ਜੀ ਹਾਂ,
ਆ ਅਸੀਂ ਆਪਣੀ ਡਿਊਟੀ ਪੂਰੀ ਕਰ ਲਈ।
ਕਰ ਲਈ ਆਹੋ। ਚਲੋ ਜੀ, ਹੁਣ ਚਲੀਏ ਉਧਰ। ਹੁਣ ਦੂਜੀ Lohri ਇੱਧਰ ਕਿੱਥੇ ਵਾਲੀ ਹੈ?
ਹੋਣਾ ਤੂੰ ਮੈਨੂੰ ਕਹਿ ਦੇਣਾ ਮਾਰੂ ਚਪੇੜ।
ਹੈ ਕੀ ਮਾਰੂ? ਕੀ
ਜੇ ਮੈਂ ਅੱਗੇ ਲੈ ਜਾਵਾਂ ਫੋਨ,
ਕੀ ਕੀ
ਅੱਗੇ ਲੈ ਜਾਵਾਂ ਫੋਨ।
ਉਹ ਹੁਣ ਆਈ ਨਹੀਂ ਥਾਂ ਕਿਤੇ।
ਕੁੱਤਾ। ਚਲੋ ਵੀ ਚਲੋ ਉਧਰ।